ਵਾ। ਤੇ ਇਧਰਲੇ ਪਾਸੇ ਰਮਦਾਸ, ਡੇਰਾ ਬਾਬਾ ਨਾਨਕ ਜਾਂ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਨੂੰ ਲਾ ਲਓ, ਇਧਰਲੇ ਏਰੀਏ ਤੇ ਬਹੁਤ ਜ਼ਿਆਦਾ ਸੰਗਤ ਆਈ ਆ ਤੇ ਬਹੁਤ ਜ਼ਿਆਦਾ, ਬਹੁਤ ਕੁਝ ਹੀ ਸਾਰਿਆਂ ਕੋਲ ਹੋ ਗਿਆ ਵਾ। ਬੇਨਤੀ ਹੁਣ ਇਹ ਆ ਵੀ ਤੁਸੀਂ ਐਸ ਸਾਈਡ ਨੂੰ ਜਾਓ, ਓਠੀਆਂ ਤੋਂ, ਕੁੱਕੜਾਂ ਵਾਲੇ ਤੋਂ ਸਿੱਧਾ ਓਠੀਆਂ ਨੂੰ, ਓਠੀਆਂ ਤੋਂ ਤੁਹਾਨੂੰ ਅਗਲੇ ਪਾਸੇ ਸਾਰਾ, ਓਠੀਆਂ ਤੋਂ ਹਿਸਾਬ ਲਾ ਲਓ ਵੀ ਪਾਣੀ ਛਵੇ ਤੋਂ ਸ਼ੁਰੂ ਹੋ ਜਾਂਦਾ ਵਾ। ਛਵੇ ਤੋਂ ਛਵਾ ਸਾਰਾ ਹੀ ਡੁੱਬਿਆ ਵਾ। ਉਧਰਲੇ ਪਿੰਡ ਜਿੰਨੇ ਆ, ਕੰਡਿਆਲ, ਜਸਤਰਵਾਲ, ਛੀਨੇ, ਨੇਪਾਲ, ਢੰਡਾਲ, ਇਹ ਸਾਰਾ ਹੀ ਏਰੀਆ ਡੁੱਬਿਆ ਵਾ। ਇਧਰਲੀ ਸਾਈਡ ਕੋਈ ਨਹੀਂ ਜਾਣ ਡਿਆ। ਸਾਰਾ ਜਿਹੜਾ ਕੋਈ ਪੁੱਛਦਾ ਕਿੱਧਰ, ਡੇਰਾ ਬਾਬਾ ਨਾਨਕ, ਰਮਦਾਸ, ਬਸ ਇਹੋ ਕੁਝ ਕਹੀ ਜਾਂਦਾ ਵਾ, ਡੇਰਾ ਬਾਬਾ ਨਾਨਕ, ਰਮਦਾਸ। ਸਾਰੇ ਇਹਨੂੰ ਜਾਈ ਜਾਂਦੇ ਆ। ਇੱਧਰ ਹੁਣ ਮੇਰੇ ਵੀਰ ਜੀ ਕੋਈ ਫਾਇਦਾ ਨਹੀਂ, ਕਿਉਂਕਿ ਬੜਾ ਕੁਝ ਉਧਰ ਚੱਲ ਗਿਆ ਵਾ, ਪਾਣੀ ਸਾਰਾ ਲਹਿ ਕੇ ਚੱਲ ਗਿਆ ਵਾ ਇਧਰਲੀ ਸਾਈਡ ਭਿੰਡੀਆਂ ਨੇਪਾਲਾਂ ਨੂੰ, ਹਨਾ। ਤੇ ਆਪਾਂ ਚਾਹੁੰਦੇ ਆ ਵੀ ਜਿੰਨੀ ਵੀ ਸੰਗਤ, ਜਿੰਨੇ ਵੀ ਮੇਰੇ ਵੀਰ ਭਰਾ ਨੇ ਕਿਸੇ ਨੇ ਆਉਣਾ ਨਾ, ਉਹ ਇਧਰਲੇ ਪਾਸੇ ਸਮਾਨ ਲੈ ਕੇ ਆਵੇ, ਜਿਸ ਤਰ੍ਹਾਂ ਤੂੜੀ ਹੋ ਗਈ, ਅਚਾਰ ਹੋ ਗਿਆ, ਖਾਣਾ ਹੋ ਗਿਆ, ਹਨਾ, ਇਹੋ ਜਿਹੀਆਂ ਚੀਜ਼ਾਂ ਇਧਰਲੀ ਸਾਈਡ ਲੈ ਕੇ ਆਓ। ਇੱਧਰ ਨੂੰ ਆਉਣ ਦਾ ਕੋਈ ਫਾਇਦਾ ਨਹੀਂ ਆ। ਬਹੁਤ ਜ਼ਿਆਦਾ ਇੱਧਰ ਲੋਕੀ ਪਿੱਛੇ ਸਮਾਨ ਲਈ ਜਾਂਦੇ ਆ, ਜੱਟ ਜ਼ਿਮੀਂਦਾਰ ਕੋਲ ਸਮਾਨ ਨਹੀਂ ਪਹੁੰਚਣ ਡਿਆ। ਆਹ ਹੁਣ ਹਿਸਾਬ ਲਾ ਲਓ ਵੀ ਮੈਂ ਦੋ ਚੱਕਰ ਲਾਏ ਆ ਤੇ ਦੋ ਚੱਕਰਾਂ ਦੇ ਵਿੱਚ ਮੈਨੂੰ ਪਤਾ ਨਹੀਂ ਕਿੰਨੇ ਕੁ ਜਾਣੇ ਰਾਹ ਦੇ ਵਿੱਚ ਮਿਲੇ ਆ, ਅਜਨਾਲੇ ਮਿਲੇ ਆ, ਵੀਰ ਜੀ ਸਾਨੂੰ ਦੇ ਜੋ, ਸਾਨੂੰ ਦੇ ਜੋ। ਜਿੱਥੇ ਨਹੀਂ ਵੀ ਨਾ ਕੁਝ ਹੈਗਾ, ਉੱਥੇ ਵੀ ਲੋਕ ਹੱਥੋਂ ਚੀਜ਼ ਨੂੰ ਖੋਹੰਦੇ ਆ। ਤੇ ਤੁਸੀਂ ਜੱਟ ਜ਼ਿਮੀਂਦਾਰ ਕੋਲ ਪਹੁੰਚੋ, ਉਹਨਾਂ ਕੋਲ ਮੇਰੇ ਵੀਰ ਇਹੋ ਜਿਹੀਆਂ ਚੀਜ਼ਾਂ ਪਹੁੰਚਾਓ, ਉਹਨਾਂ ਦਾ ਬਹੁਤ ਮੰਦਾ ਹਾਲ ਜੋ। ਇੱਧਰ ਬਹੁਤ ਜ਼ਿਆਦਾ ਪਾਣੀ ਆ ਗਿਆ ਜੋ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਵੀਰ ਜੀ, ਇਹ ਵੀਡੀਓ ਨੂੰ ਕਰ ਦਿਓ ਸ਼ੇਅਰ ਵੀ ਜਿਹੜਾ ਹੋਰ ਤੱਕ ਵੀਰਾਂ ਤੱਕ ਪਹੁੰਚ ਸਕੇ, ਵੀ ਜਿਹੜਾ ਸਮਾਨ ਜਿੱਧਰ ਜਾਣਾ ਵਾ ਉੱਧਰ ਪਹੁੰਚਾਇਆ ਜਾਵੇ।